Jagbani ਟੀਵੀ ਦੇਖ ਰਹੇ ਹੋ ਤੁਸੀਂ। ਅੱਜ ਖਨੌਰੀ ਮੋਰਚੇ ਤੋਂ ਇੱਕ ਬੁਰੀ ਖਬਰ ਸਾਹਮਣੇ ਆਈ ਸੀ, ਜਿੱਥੇ ਲੱਕੜਾਂ ਦਾ Geyser ਚਲਾਉਂਦੇ ਹੋਏ ਇੱਕ ਕਿਸਾਨ ਨੌਜਵਾਨ ਜਿਹੜਾ ਹੈ, ਬੁਰੀ ਤਰ੍ਹਾਂ ਜ਼ਖਮੀ ਹੋਇਆ ਸੀ, Geyser ਫਟ ਗਿਆ ਸੀਗਾ। ਤਾਂ ਸਾਡੇ ਨਾਲ ਨੇ ਜਿਹੜੇ ਜ਼ਖਮੀ ਕਿਸਾਨ ਨੌਜਵਾਨ ਨੇ, ਪਿਛਲੇ ਲੰਬੇ ਸਮੇਂ ਤੋਂ ਲੰਗਰ ਦੀ ਸੇਵਾ ਕਰ ਰਹੇ ਸੀਗੇ, ਇਸ ਸਮੇਂ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਦਾਖਲ ਨੇ। ਡਾਕਟਰਾਂ ਦਾ ਕਹਿਣਾ ਹੈ ਕਿ ਤੀਹ ਪਰਸੈਂਟ ਜਿਹੜਾ ਹੈ ਨੁਕਸਾਨ ਜਿਹੜਾ ਸਰੀਰ ਨੂੰ ਹੋਇਆ। ਤਾਂ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਹੋਇਆ ਕੀ ਸੀ, ਕਿੱਥੋਂ ਦੇ ਰਹਿਣ ਵਾਲੇ ਨੇ, ਕਿੰਨੇ ਸਮੇਂ ਤੋਂ ਜਿਹੜਾ ਹੈ ਮੋਰਚੇ ਦੇ ਵਿੱਚ ਜੁੜੇ ਹੋਏ ਸੀ। ਬਾਈ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਹੋਇਆ ਸੀਗਾ?
ਮੇਰਾ ਨਾਮ ਗੁਰਦਿਆਲ ਸਿੰਘ ਹੈ ਜੀ, ਸਮਾਣਾ ਮੰਡੀ ਤੋਂ ਰਹਿਣ ਵਾਲੇ ਹਾਂ। ਤੇ ਅਸੀਂ ਫ- ਲੰਗਰ ਲਾਉਂਦੇ ਹਾਂ ਫਤਿਹਗੜ੍ਹ ਸਾਹਿਬ। ਅਸੀਂ ਦਿੱਲੀ ਵੀ ਲਾਇਆ ਸੀ ਲੰਗਰ ਤੇ ਹੁਣ ਖਨੌਰੀ ਲਾਇਆ ਹੋਇਆ ਲੰਗਰ ਸਾਡਾ। ਤੇ ਬਸ ਸਵੇਰੇ ਦਸ ਕੁ ਵਜੇ ਪਾਣੀ ਗਰਮ ਕੀਤਾ ਸੀ ਕਰਨ ਵਾਸਤੇ, ਅੱਗ ਜਲਾਈ ਬਸ Geyser 'ਚ। ਉਹ ਅੱਗ ਕਿਤੇ ਪਹਿਲਾਂ ਹੀ ਸੀ ਉਹਦੇ 'ਚ, ਬਸ ਉਹ ਤੇਲ ਪਾਇਆ, ਉਹ ਬਸ ਇੱਕਦਮ ਅੱਗ ਉੱਠ ਗਈ ਉੱਪਰ। ਉਹ ਅੱਗ ਤੇਲ ਵਾਲੀ ਬੋਤਲ ਕੈਨੀ ਨੂੰ ਚੜ੍ਹ ਗਈ ਜੀ। ਉਹ ਅੱਗ ਸਾਰਾ ਤੇਲ ਨਿਕਲ ਕੇ ਸਾਡੇ ਉੱਪਰ ਪੈ ਗਿਆ। ਬਸ ਉਸ ਤੋਂ ਬਾਅਦ ਫਿਰ ਵੀ ਮੁੰਡੇ ਯਾਰ ਦੋਸਤ ਸੀ, ਉਹਨਾਂ ਨੇ ਫਿਰ ਪਾਣੀ ਪੂਣੀ ਪਾ ਕੇ ਅੱਗ ਬੁਝਾਈ, ਅੱਗ ਬੁਝਦੀ ਨਹੀਂ ਸੀ। ਹਾਂਜੀ ਹਾਂ।
ਬਈ, ਕਿੰਨੀ ਕੁ ਅੱਗ ਫੈਲ ਗਈ ਸੀਗੀ, ਜਿਸ ਤਰ੍ਹਾਂ ਨਾ ਕਾਫੀ ਨੁਕਸਾਨ ਸਰੀਰ ਨੂੰ ਹੋਇਆ?
ਮੇਰੇ ਮੂੰਹ ਤੋਂ ਉੱਪਰ ਤੱਕ ਅੱਗ ਜਾਂਦੀ ਸੀ। ਉਹਦਾ ਹੱਥ ਹੁੱਥ ਮਾਰਦੇ ਮੇਰੇ ਹੱਥ ਜਲੇ ਨੇ ਜੀ। ਤੇ ਮੂੰਹ ਨੂੰ ਬਚਾ ਰਿਹਾ ਸੀ ਮੈਂ, ਇਸ ਕਰਕੇ ਨੁਕਸਾਨ ਮੇਰੇ ਜ਼ਿਆਦਾ ਸਰੀਰ ਦਾ ਹੀ ਹੋਇਆ ਤੇ ਮੂੰਹ ਦਾ ਮੇਰਾ ਬਚਾਅ ਹੋ ਗਿਆ।
ਤੇ ਹੁਣ ਡਾਕਟਰ ਕੀ ਕਹਿੰਦੇ ਨੇ, ਕਿਉਂਕਿ ਜਿਸ ਤਰ੍ਹਾਂ ਨੁਕਸਾਨ ਕਾਫੀ ਹੋਇਆ, ਤਸਵੀਰਾਂ ਵੀ ਸਾਹਮਣੇ ਆਈਆਂ, ਸਾਰੇ ਕੱਪੜੇ ਸੜ ਗਏ ਸੀਗੇ ਹਨਾ, ਡਾਕਟਰ ਕੀ ਕਹਿੰਦੇ ਨੇ ਹੁਣ?
ਡਾਕਟਰ ਕਹਿੰਦੇ ਵੀ ਜ਼ਿਆਦਾ ਨਹੀਂ, ਤੀਹ ਪਰਸੈਂਟ ਨੁਕਸਾਨ ਹੈ।
ਠੀਕ ਹੈ।
ਹਾਂਜੀ ਹਾਂ, ਵੀ ਕੁਛ ਨਹੀਂ, ਠੀਕ ਹੋ ਜਾਏਗਾ, ਵੀ ਟਾਈਮ ਲੱਗੂਗਾ। ਹਾਂ, ਪੰਦਰਾਂ ਦਿਨ ਲੱਗ ਜਾ, ਮਹੀਨਾ ਲੱਗ ਜਾਏ, ਟਾਈਮ ਲੱਗੇਗਾ, ਵੀ ਇੱਕਦਮ ਠੀਕ ਨਹੀਂ ਹੁੰਦਾ।
ਹੂੰ।
ਕੋਈ ਚੋਂ ਹਾਂਜੀ, ਉੱਪਰਲੀ ਚਮੜੀ ਸਾਰੀ ਉਤਰ ਗਈ ਨਾ ਜੀ।
ਮਤਲਬ ਕਿ ਮਤਲਬ ਕਹਿ ਸਕਦੇ ਹਾਂ ਕਿ ਰੱਬ ਨੇ ਬਚਾ ਲਿਆ ਨਾ, ਜਿਹੜੀ ਸੇਵਾ ਆਪਾਂ ਕਰ ਰਹੇ ਹਾਂ ਕਿ ਉਹ ਸਾਹਮਣੇ ਆ ਗਈ ਆ।
ਹਾਂਜੀ, ਬਚਾ ਲਿਆ ਜੀ, ਮਾਲਕ ਨੇ ਹੱਥ ਦੇ ਕੇ ਬਚਾ ਲਿਆ ਜੀ।
ਹੂੰ।
ਹਾਂਜੀ।
ਇਹ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ, ਕਿਉਂਕਿ ਇਸ ਤਰ੍ਹਾਂ ਲਗਾਤਾਰ ਸੇਵਾ ਕਰ ਰਹੇ ਹੋ ਨਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਮੇਰੀ ਮੇਰੀ ਵਾਈਫ ਹੈ ਜੀ, ਬੇਟੀ ਹੈ ਮੇਰੀ, ਦੋ ਬੇਟੇ ਨੇ।
ਹੂੰ।
ਹਾਂਜੀ।
ਤੇ ਉਹਨਾਂ ਨੂੰ ਵੀ ਪਤਾ ਲੱਗਿਆ ਹੋਏਗਾ ਘਰ ਦੇ ਵਿੱਚ ਹਨਾ ਕਿ ਇਹ ਸਾਰੀ ਘਟਨਾ ਵਾਪਰ ਗਈ ਹੈ ਉੱਥੇ ਮੋਰਚੇ ਦੇ ਉੱਪਰ ਹਨਾ, ਉਹਨਾਂ ਦਾ ਕੀ ਕਹਿਣਾ ਸੀਗਾ?
ਬਸ ਉਹਦਾ ਹੀ ਕਹਿੰਦੇ ਸੀ ਮਾਲਕ ਨੇ ਬਚਾ ਲਿਆ ਤੁਹਾਨੂੰ।
ਹੂੰ।
ਵਾਹ, ਹੁਣੇ ਗਏ ਨੇ ਉੱਥੋਂ ਉੱਠ ਕੇ। ਹਾਂਜੀ ਹਾਂ, ਪਤਾ ਚੱਲ ਗਿਆ ਸੀ, ਆ ਗਏ ਸੀ ਸਾਰੇ।
ਹੂੰ।
ਹਾਂਜੀ ਹਾਂ, ਹੁਣੇ ਉੱਠ ਕੇ ਗਏ ਨੇ ਤੁਹਾਡੇ ਤੋਂ ਪਹਿਲੇ। ਹਾਂਜੀ।
ਜਿਸ ਤਰ੍ਹਾਂ ਅੱਜ ਸ਼ੰਭੂ ਮੋਰਚੇ 'ਚ ਵੀ ਇੱਕ ਕਿਸਾਨ ਨੇ ਖੁਦਕੁਸ਼ੀ ਕਰ ਲਈ ਹੈ ਨਾ, ਦੂਜਾ ਮਾਮਲਾ ਖੁਦਕੁਸ਼ੀ ਦਾ ਸਾਹਮਣੇ ਆਇਆ ਮੋਰਚੇ 'ਚੋਂ, ਕਿਸ ਤਰ੍ਹਾਂ ਵੇਖਦੇ ਹੋ ਸਰਕਾਰਾਂ ਦਾ ਰਵੱਈਆ ਹਨਾ, ਹਜੇ ਵੀ ਕੁਝ ਨਹੀਂ ਬਦਲਿਆ ਹੈਗਾ, ਉਸੇ ਤਰ੍ਹਾਂ ਹੀ ਚੱਲਦਾ ਆ ਰਿਹਾ।
ਬਸ ਸਮਝ ਤੋਂ ਬਾਹਰ ਹੀ, ਸਰਕਾਰ ਕਿਉਂ ਨਹੀਂ ਮੰਨ ਰਹੀ? ਜਿਹੜੇ ਬਿੱਲ ਇਹਨਾਂ ਨੇ ਚ ਲਾਗੂ ਕੀਤੇ ਨੇ, ਇਸ ਕਹਿੰਦਾ ਵੀ ਇਹਨੂੰ ਰੱਦ ਕਰ ਦਿਓ, ਜੇ ਕਿ ਜਿਵੇਂ ਉੱਦਾਂ ਕੀਤੇ ਸੀ ਉੱਦਾਂ ਉਹਨਾਂ ਨੂੰ ਵਾਪਸ ਲੈ ਲਓ, ਵੀ ਜੋ ਵਿਚਾਰੇ ਬੇਗੁਨਾਹ ਮਾਰੇ ਜਾ ਰਹੇ, ਨਾ ਮਾਰੇ ਜਾਣ।
ਅਸੀਂ ਤਾਂ ਇਹੀ ਕਹਿੰਦੇ ਵੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਕਿਸੇ ਦਾ ਨੁਕਸਾਨ ਨਾ ਕਰਾਓ। ਕੋਈ ਕਿਸਾਨ ਕੋਈ ਜਾਣ ਬੁੱਝ ਕੇ ਤਾਂ ਕੋਈ ਮੰਗ ਨਹੀਂ ਰਿਹਾ ਜੀ। ਇਸ 'ਚ ਸਭ ਦਾ ਹੀ ਫਾਇਦਾ ਜੀ, ਦੁਕਾਨਦਾਰ ਦਾ ਵੀ ਫਾਇਦਾ, ਕਿਸਾਨ ਦਾ ਵੀ ਫਾਇਦਾ ਜੀ, ਸਰਕਾਰ ਦਾ ਵੀ ਫਾਇਦਾ ਇਸ 'ਚ। ਹਾਂਜੀ।
ਬੱਚੇ ਆਏ ਸੀਗੇ, ਮਿਲ ਕੇ ਗਏ ਨੇ ਫਿਰ ਉਰੇ ਆ ਕੇ?
ਹਾਂਜੀ ਹਾਂ, ਬੱਚੇ ਆਏ ਸੀ, ਹੁਣੀ ਗਏ ਨੇ ਜੀ।
ਹੂੰ।
ਹਾਂਜੀ ਹਾਂ, ਹੁਣ ਮੈਂ ਭੇਜਤੇ ਸੀਗੇ, ਮੈਂ ਕਿਹਾ ਵੀ ਜ਼ਿਆਦਾ ਦੇਰ ਨਾ ਬੈਠੋ ਉਰੇ।
ਹੂੰ।
ਹਾਂਜੀ।
ਜਦੋਂ ਬੱਚਿਆਂ ਨੇ ਫਿਰ ਦੇਖਿਆ ਇਸ ਹਾਲਤ ਦੇ ਵਿੱਚ ਆ ਕੇ ਨਾ, ਉਹ ਜਿਸ ਤਰ੍ਹਾਂ ਬੋਡੀ।
ਬਸ ਉਹਨਾਂ ਮਾਲਕ ਦੀ ਸ਼ੁਕਰ ਕੀਤਾ ਵੀ ਤੁਹਾਡਾ ਬਚ ਬਚਾ ਰਹਿ ਗਿਆ ਬਹੁਤ ਜ਼ਿਆਦਾ, ਵੀ ਜਿੱਦਾਂ ਦੱਸ ਰਹੇ ਨੇ ਬਚਾਅ ਵਾਲਾ ਚਾਂਸ ਨਹੀਂ ਸੀਗਾ।
ਹੂੰ।
ਹਾਂਜੀ।
ਬਿਲਕੁਲ, ਤੁਸੀਂ ਦੇਖ ਰਹੇ ਹੋ ਕਿ ਅੱਜ ਜੋ ਸੇਵਾ ਇਹ ਕਰਦੇ ਨੇ ਤਾਂ ਉਹ ਸਾਹਮਣੇ ਆਈ ਹੈ। ਤਾਂ ਸਾਡੇ ਨਾਲ ਹੋਰ ਵੀ ਜਿਹੜੇ ਨੌਜਵਾਨ ਨੇ ਉਹ ਮੌਜੂਦ ਨੇ, ਜਿਹੜੇ ਉਸ ਸਮੇਂ ਉੱਥੇ ਸੀਗੇ ਤੇ ਬਾਈ ਉਹਨਾਂ ਨੂੰ ਇੱਥੇ ਲੈ ਕੇ ਆਏ ਹਸਪਤਾਲ। ਬਈ ਕੀ ਗੱਲ ਹੋ ਗਈ ਸੀਗੀ ਅੱਜ ਹਨਾ, ਜਿਸ ਤਰ੍ਹਾਂ ਬਾਈ ਉਹਨਾਂ ਨੇ ਦੱਸਿਆ ਕਿ ਇੱਕੋ ਦਮ ਹੀ ਸਾਰੀ ਘਟਨਾ ਹੁੰਦੀ ਹੈ?
ਇਹ ਪਤਾ ਕੀ ਹੈ ਜੀ, ਲੱਕੜਾਂ ਵਾਲਾ ਜਿਹੜਾ ਆਪਣਾ ਦੇਸੀ Geyser ਹੁੰਦਾ, ਉਹ ਬਾਲਦੇ ਪਏ ਹਨ ਅਤੇ ਮਿੱਟੀ ਦਾ ਤੇਲ ਪਾਉਣ ਲੱਗੇ ਹਨ ਕੈਨੀ ਨਾਲ ਅਤੇ ਉਹ ਕੈਨੀ ਨੂੰ ਹੀ ਅੱਗ ਪੈ ਗਈ ਇੱਕੋ ਦਮ ਅਤੇ ਉਹ ਇੱਕੋ ਦਮ ਮੰਨ ਲਓ ਵੀ ਜਿਹੜੀ ਕੈਨੀ ਉਹ ਪਾਟ ਗਈ ਅਤੇ ਤੇਲ ਇਹਦੇ ਉੱਤੇ ਪੈ ਗਿਆ ਜੀ, ਤਾਂ ਕਰਕੇ ਸਾਰਾ ਮੰਨ ਲਓ ਵੀ ਸੜ ਤੀਹ ਪੈਂਤੀ ਪਰਸੈਂਟ ਕਹਿੰਦੇ ਨੇ ਵੀ ਸਾਰੇ ਥੱਲੇ ਸੜ ਗਿਆ।
ਹੂੰ।
ਅਸੀਂ ਤਾਂ ਸਰਕਾਰ ਨੂੰ ਆਉਂਦੇ ਹਾਂ ਜੀ ਵੀ ਉਹਨਾਂ ਦੀ ਸੁਣਨੀ ਚਾਹੀਦੀ ਸਾਰਿਆਂ ਦੀ। ਪਹਿਲਾਂ ਵੀ ਆਪਾਂ ਤੇਰ੍ਹਾਂ ਮਹੀਨੇ ਉੱਥੇ ਬੈਠੇ ਰਹੇ ਹਾਂ, ਹੁਣ ਫੇਰ ਇੱਥੇ ਸਾਰੇ ਕਿਸਾਨਾਂ ਨੂੰ, ਨੇੜੇ ਦਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਰੇ ਜਣੇ ਪਹੁੰਚੋ, ਤਾਂ ਹੀ ਸਰਕਾਰ ਨੂੰ ਪਤਾ ਲੱਗੇਗਾ। ਸਰਕਾਰ ਦਾ ਰਵੱਈਆ ਹੀ ਕੁਛ ਇਹੋ ਜਿਹਾ ਜੀ, ਕੋਈ ਮੰਨਦੀ ਨਹੀਂ ਪਈ ਹੈਗੀ ਕਿਸੇ ਦੀ। ਜਿਹੜੇ ਆਏ ਹਨ ਕੈਬਨਿਟ ਵਾਲੇ ਮੰਤਰੀ ਵੀ, ਉਹ ਵੀ ਬਸ ਮੰਨ ਲਓ ਵੀ ਗੋਂਗਲੂਆਂ ਤੋਂ ਮਿੱਟੀ ਝਾੜਨ ਹੀ ਆਉਂਦੇ ਨੇ, ਅਤੇ ਕਿਉਂਕਿ ਉਹਨਾਂ ਦੀ ਵੀ ਕੋਈ ਸੁਣਦਾ ਨਹੀਂ ਹੈਗਾ। ਉਹ ਵੀ ਇੱਕ ਮੰਨ ਲਓ ਵੀ ਆਪਣਾ ਵੀ ਉਹ ਵੀ ਪੂਰਾ ਕਰਨ ਆਉਂਦੇ ਨੇ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਤੁਰ ਜਾਂਦੇ ਨੇ।
ਮਤਲਬ ਕਹਿੰਦਾ ਭਾਵ ਕੋਈ ਸੁਣਵਾਈ ਨਹੀਂ ਹੈਗੀ ਨਾ।
ਹਾਂ, ਕੋਈ ਸੁਣਵਾਈ ਨਹੀਂ ਹੈਗੀ ਬਿਲਕੁਲ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਕਿਸਾਨ ਨੌਜਵਾਨ ਨੇ ਲੰਗਰ ਦੇ ਵਿੱਚ ਸੇਵਾ ਕਰਦੇ ਸੀਗੇ ਤਾਂ ਇੱਕੋ ਦਮ ਹੀ ਅੱਜ ਲੱਕੜਾਂ ਦਾ Geyser ਜਿਹੜਾ ਉਹ ਜਲਾਇਆ ਜਾ ਰਿਹਾ ਸੀਗਾ, ਤਾਂ ਜਿਹੜੀ ਪੈਟਰੋਲ ਦੀ ਕੈਨੀ ਸੀਗੀ ਤਾਂ ਉਸ ਨੂੰ ਅੱਗ ਲੱਗਦੀ ਹੈ, ਤਾਂ ਸਾਰੀ ਘਟਨਾ ਜਿਹੜੀ ਹੈ ਉਹ ਵਾਪਰ ਜਾਂਦੀ ਹੈ। ਤਾਂ ਹਾਲਾਂਕਿ ਡਾਕਟਰਾਂ ਨੇ ਕਿਹਾ ਕਿ ਤੀਹ ਤੋਂ ਪੈਂਤੀ ਪ੍ਰਤੀਸ਼ਤ ਜਿਹੜਾ ਹੈ ਉਹ ਨੁਕਸਾਨ ਹੋਇਆ ਹੈ, ਤਾਂ ਹਾਲਤ ਜਿਹੜੀ ਉਹ ਕਾਫੀ ਕਹਿ ਸਕਦੇ ਹਾਂ ਕਿ ਨਾਜ਼ੁਕ ਸੀਗੀ, ਲੇਕਿਨ ਹੁਣ ਫਿਲਹਾਲ ਦੀ ਘੜੀ ਠੀਕ ਹੈ। ਤਾਂ ਡੇਢ ਕੁ ਮਹੀਨਾ ਕਹਿ ਰਹੇ ਨੇ ਕਿ ਠੀਕ ਹੋਣ ਦੇ ਵਿੱਚ ਲੱਗੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ।